ਦੇਖੋ ਜੀ, ਸ਼ਹਿਰ ਦੀ ਆਬਾਦੀ ਨੂੰ ਲਾਈਏ ਤੇ ਇਸ ਟਾਈਮ ਮੇਰਾ ਖਿਆਲ ਇੱਕ ਲੱਖ ਪੈਂਹਠ ਕੁ ਹਜ਼ਾਰ ਦੇ ਕਰੀਬ ਸ਼ਹਿਰ ਦੀ ਆਬਾਦੀ ਆ, ਤੇ ਜਿਹੜੀ ਸਾਡੀ ਭਰਤੀ ਉੱਨੀ ਸੌ ਛਿਆਨਵੇਂ ਤੋਂ ਬਾਅਦ ਅੱਜ ਤੱਕ ਕਪੂਰਥਲਾ ਨਗਰ ਕੌਂਸਲ ਵੀ ਸੀਗਾ, ਨਗਰ ਨਿਗਮ ਵੀ ਬਣ ਗਿਆ, ਪਰ ਹੋਈ ਨਹੀਂ ਆ। ਸਮੇਂ ਸਮੇਂ ਸਿਰ ਐਮਸੀਆਂ ਦੀ ਗਿਣਤੀ ਵਧੀ ਗਈ ਆ, ਤੇਰਾਂ ਐਮਸੀਆਂ ਤੋਂ ਅੱਜ ਪੰਜਾਹ ਐਮਸੀ ਹੋ ਗਏ ਆ। ਉਹ ਬਜਟ ਕਿੱਥੋਂ ਆਇਆ, ਉਹ ਕਿਸ ਤਰ੍ਹਾਂ ਇਹਨਾਂ ਨੇ ਕਰ ਲਿਆ? ਸ਼ਹਿਰ ਨੂੰ ਇਹਨਾਂ ਨੇ ਕੋਈ ਵਿੱਚ ਨਹੀਂ ਲਿਆ, ਸ਼ਹਿਰ ਦੇ ਉੱਤੇ ਲੋਡ ਪਾਤਾ। ਅੱਜ ਜਿਹੜੇ ਮੇਰੇ ਕੋਲ ਇੱਕ ਸੌ ਦਸ ਪਰਿਵਾਰ ਕੰਮ ਕਰ ਰਹੇ ਆ, ਅੱਜ ਆ ਪਿੱਛੇ ਤੁਸੀਂ ਕੈਮਰਾ ਦੇਖੋ, ਆ ਬੀਬੀਆਂ ਸਾਰੀਆਂ ਹੀ ਬਜ਼ੁਰਗ ਹੋ ਗਈਆਂ ਆ, ਕੰਮ ਕਰਦੀਆਂ। ਇਹਨਾਂ ਨੂੰ ਇਸ ਸ਼ਹਿਰ ਦੀ ਸਫਾਈ ਕਰਦੇ ਹੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗੀਆਂ, ਪਰ ਪ੍ਰਸ਼ਾਸਨ ਸਾਡਾ ਐਡਾ ਢੀਠ ਤੇ ਨਿਕੰਮਾ ਹੈ ਜਿਹੜਾ ਅੱਜ ਤੱਕ ਭਰਤੀ ਨਹੀਂ ਕਰ ਸਕਿਆ।
ਕਿਸ ਤਰੀਕੇ ਨਾਲ ਤੁਸੀਂ ਇੱਕ ਸੌ ਦਸ ਬੰਦੇ ਦੇ ਉੱਤੇ ਪੂਰਾ ਸ਼ਹਿਰ ਮੈਨੇਜ ਕਰਦੇ ਇੱਕ ਸੌ ਦਸ ਬੰਦਿਆਂ ਨਾਲ?
ਦੇਖੋ ਖੋਸਲਾ ਜੀ, ਇੱਕ ਸੌ ਦਸ ਬੰਦਿਆਂ ਦੇ ਨਾਲ ਸਾਡੇ ਪੰਜਾਹ ਕਾਉਂਸਲਰ ਵੀ ਆ, ਉਹ ਵੀ ਕਹਿੰਦੇ ਸਾਨੂੰ ਬੰਦੇ ਦਿਵੋ, ਫਿਰ ਸਾਨੂੰ ਟਰਾਲੀਆਂ ਦੇ ਉੱਤੇ ਵੀ ਬੰਦੇ ਭੇਜਣੇ ਪੈਂਦੇ ਆ। ਉਸ ਤੋਂ ਬਾਅਦ ਜਿਹੜੀ ਮੇਨ ਹੈ, ਕਪੂਰਥਲਾ ਸ਼ਹਿਰ 'ਚ ਧਾਰਮਿਕ ਪ੍ਰੋਗਰਾਮ ਬਹੁਤ ਹੁੰਦੇ ਆ, ਉਹਦੇ ਉੱਤੇ ਵੀ ਅਸੀਂ ਐਡਜਸਟਮੈਂਟ ਕਰੀ ਦੀ ਆ। ਇਹ ਬੰਦਿਆਂ ਤੇ ਇੰਨਾ ਕੁ ਲੋਡ ਪੈ ਚੁੱਕਾ ਆ, ਇੱਕ ਇੱਕ ਬੰਦਾ ਮੇਰਾ ਤਿੰਨ ਤਿੰਨ ਚਾਰ ਚਾਰ ਏਰੀਏ ਕਰਦਾ ਆ। ਉਸ ਤੋਂ ਬਾਅਦ ਇੰਨਾ ਕੁ ਹਰਾਸਮੈਂਟ ਹੋ ਰਿਹਾ ਵੀ ਇਹ ਪਾਗਲ ਹੋਣ ਤੇ ਨੌਕਰੀਆਂ ਛੱਡਣ ਤੱਕ ਦੇ ਲੋਕ ਆਏ ਪਏ ਆ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕਿ ਕਹਿ ਲਓ ਕਿ ਵਰਕਰ ਮੈਂਟਲੀ ਹਰਾਸਮੈਂਟ ਹੋਇਆ ਪਿਆ ਵਾ ਇਹਨਾਂ ਦੀ ਪ੍ਰੈਸ਼ਰਾਈਜ਼ ਕਰਕੇ?
ਬਿਲਕੁਲ ਜੀ, ਸੌ ਪਰਸੈਂਟ ਇਸ ਤਰ੍ਹਾਂ ਜਿਹੜਾ ਜਿੰਨਾ ਵੀ ਵਰਕਰ ਆ ਸਾਰਾ ਮੈਂਟਲੀ ਹਰਾਸਮੈਂਟ ਹੋਇਆ ਪਿਆ ਹੈ, ਕਿਉਂਕਿ ਸਾਡਾ ਪ੍ਰਸ਼ਾਸਕ ਕੋਈ ਵੀ ਖੁਸ਼ ਨਹੀਂ ਹੋ ਰਿਹਾ। ਉਸ ਤੋਂ ਬਾਅਦ ਇਹ ਕਹੀ ਜਾਂਦੇ ਵੀ ਕੰਮ ਨਹੀਂ ਹੋਇਆ, ਕੰਮ ਨਹੀਂ। ਹੁਣ ਇੰਨੇ ਬੰਦਿਆਂ ਨਾਲ ਤੁਸੀਂ ਵੀ ਸਿਆਣੇ ਆ, ਸ਼ਹਿਰ 'ਚ ਘੁੰਮਦੇ ਆ, ਐਡੇ ਸ਼ਹਿਰ ਨੂੰ ਇੱਕ ਸੌ ਦਸ ਬੰਦਿਆਂ ਨਾਲ ਮੈਨੇਜਮੈਂਟ ਨਹੀਂ ਕੀਤੀ ਜਾ ਸਕਦੀ।
ਜੇ ਸ਼ਹਿਰ ਵਾਸੀਆਂ ਦੀ ਗੱਲ ਕਰੀਏ, ਸ਼ਹਿਰ ਵਾਸੀਆਂ ਨੂੰ ਜਿਹੜੀ ਕਿ ਤੁਹਾਡੀ ਜਿਹੜੀ ਕਿ ਜੋ ਤੁਸੀਂ ਹਾਲਾਤ ਦੱਸੇ ਆ, ਉਹ ਹਾਲਾਤਾਂ ਨੂੰ ਸਮਝਣਾ ਚਾਹੀਦਾ ਵਾ।
ਦੇਖੋ, ਸ਼ਹਿਰ ਵਾਸੀ ਬੜੇ ਸਿਆਣੇ ਆ। ਸਾਡਾ ਕਪੂਰਥਲਾ ਸ਼ਹਿਰ ਬੜਾ ਪੀਸਫੁਲੀ ਰਿਹਾ ਆ, ਹਮੇਸ਼ਾ ਸਾਇਲੈਂਟ ਰਿਹਾ। ਉਹਦਾ ਹੀ ਫਾਇਦਾ ਵੱਖ-ਵੱਖ ਸਮੇਂ ਦੀਆਂ ਸਰਕਾਰਾਂ ਨੇ ਲਿਆ। ਮੈਂ ਕਹਿੰਦਾ ਇੱਥੇ ਥੋੜ੍ਹਾ ਜਿਹਾ ਸ਼ਹਿਰ ਵਾਲਿਆਂ ਦਾ ਵੀ ਕਸੂਰ ਆ, ਜੇ ਸ਼ਹਿਰ ਵਾਲੇ ਵੀ ਸਾਡੇ ਨਾਲ ਇਕੱਠੇ ਹੋ ਕੇ ਇੱਥੇ ਅਪੀਲ ਕਰਨ ਤੇ ਕਿਉਂ ਨਹੀਂ ਅੱਜ ਤੱਕ ਸਾਡੀ ਸਫਾਈ ਦਾ ਅਰੇਂਜਮੈਂਟ ਕੀਤਾ ਗਿਆ? ਬਿਨਾਂ ਬੰਦਿਆਂ ਤੋਂ ਸ਼ਹਿਰ ਦੀ ਸਫਾਈ ਨਹੀਂ ਹੋਣੀ।
ਕਹਿ ਲਓ ਕਿ ਜੇ ਆਪਾਂ ਗੱਲ ਕਰੀਏ ਰਾਜਨੀਤਿਕ ਪਾਰਟੀਆਂ ਦੀ, ਇਲਜ਼ਾਮ ਤਾਂ ਆਏ ਦਿਨ ਇਹਨਾਂ ਦੇ ਲੱਗਦੇ ਆ, ਤਾਂ ਪਿਛਲੀ ਜੋ ਹੜਤਾਲਾਂ ਸੀ ਇਹਨਾਂ ਵੱਲੋਂ ਅਲੱਗ-ਅਲੱਗ ਤਰ੍ਹਾਂ ਤਰੀਕੇ ਨਾਲ ਸਟੇਟਮੈਂਟਾਂ ਵੀ ਦਿੱਤੀਆਂ ਗਈਆਂ ਵਾ, ਪਰ ਲੱਗਦਾ ਨਹੀਂ ਹੈਗਾ ਕਿਤੇ ਨਾ ਕਿਤੇ ਆਪਣੇ ਸਟੇ ਸਟੇਟਮੈਂਟ ਦੇ ਉੱਤੇ ਸਟੇਬਲ ਹੈਗੇ ਆ?
ਦੇਖੋ, ਮੈਂ ਐਜ਼ ਏ ਪ੍ਰੈਜ਼ੀਡੈਂਟ ਯੂਨੀਅਨ ਦੇ ਨਾਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਰ ਸਮੇਂ ਦੀ ਸਰਕਾਰ ਨੇ ਸਾਡਾ ਨਜਾਇਜ਼ ਫਾਇਦਾ ਚੱਕਿਆ। ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵੀ ਉੱਨੀ ਸੌ ਛਿਆਨਵੇਂ ਤੋਂ ਬਾਅਦ ਦੋ ਹਜ਼ਾਰ ਗਿਆਰਾਂ 'ਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਦੋਂ ਉਹਨਾਂ ਨੇ ਬੰਦੇ ਨਹੀਂ ਰੱਖੇ। ਅੱਜ ਅਕਾਲੀ ਦਲ ਬੀਜੇਪੀ ਦਾ ਹਸ਼ਰ ਦੇਖੋ ਕੀ ਹੋਇਆ। ਉਸ ਤੋਂ ਬਾਅਦ ਦੋ ਹਜ਼ਾਰ ਇੱਕੀ 'ਚ ਬਵੰਜਾ ਦਿਨ ਦੀ ਹੜਤਾਲ ਕੀਤੀ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਕਾਂਗਰਸ ਨੇ ਵੀ ਕੋਈ ਬੰਦਾ ਨਹੀਂ ਰੱਖਿਆ ਤੇ ਅੱਜ ਕਾਂਗਰਸ ਵੀ ਬੈਕਫੁੱਟ ਤੇ ਆ। ਇਸ ਕਰਕੇ ਮੇਰੀ ਆਮ ਆਦਮੀ ਨੂੰ ਵੀ ਅਪੀਲ ਆ, ਜੇ ਤੁਸੀਂ ਤਿਰਾਨਵੇਂ ਸੀਟਾਂ ਜਿੱਤ ਸਕਦੇ, ਉਹ 'ਚ ਮੁਲਾਜ਼ਮਾਂ ਦਾ ਬੜਾ ਵੱਡਾ ਯੋਗਦਾਨ ਸੀ। ਮੁਲਾਜ਼ਮ ਵਰਗ ਖੁਸ਼ ਸੀਗਾ ਚੇਂਜ ਕਰਕੇ, ਪਰ ਅੱਜ ਮੁਲਾਜ਼ਮ ਵਰਗ ਬਹੁਤ ਤੁਹਾਡੇ ਤੋਂ ਦੁਖੀ ਤੇ ਪਰੇਸ਼ਾਨ ਹੈ। ਆਉਣ ਵਾਲੇ ਸਮੇਂ 'ਚ ਸਤਾਈ 'ਚ ਇਹ ਨਾ ਹੋਵੇ ਵੀ ਤੁਹਾਡੇ ਕੋਲ ਤਿੰਨ ਸੀਟਾਂ ਵੀ ਨਾ ਰਹਿਣ।
ਠੀਕ ਹੈ।
ਅਸੀਂ ਉੱਨੀ ਸੌ ਛਿਆਨਵੇਂ ਤੋਂ।
ਹੁਣ ਜਿਹੜੇ ਕਿ ਅੱਜ ਸ਼ਹਿਰ ਦੇ ਵਿੱਚ ਕੰਮ ਦੇ ਕਿੱਧਰ ਹਾਲਾਤ ਆ, ਕਿਸ ਤਰੀਕੇ ਨਾਲ ਤੁਸੀਂ ਮਤਲਬ ਕਿ
ਇੰਨੇ ਕੁ ਗਲਤ ਹਾਲਾਤ ਆ ਨਾ, ਜਿਹੜੀ ਸਰਕਾਰ ਆਉਂਦੀ ਆ ਸਾਨੂੰ ਤਾਂ ਕੁਝ ਕਹਿਣ ਦਾ ਮੌਕਾ ਹੀ ਨਹੀਂ ਦਿੰਦੀ।
ਮਾੜੇ ਹਾਲਾਤ।
ਜੇ ਅਸੀਂ ਕਹਿੰਦੇ ਆ ਤਾਂ ਸਾਨੂੰ ਕਹਿੰਦੇ ਤੇ ਕੰਮ ਹੀ ਨਹੀਂ ਕਰਦੇ।
ਕੂੜਿਆਂ ਦਾ ਵੀ ਪ੍ਰਧਾਨ
ਸਾਡੇ ਪ੍ਰਧਾਨ ਆ ਜਿਹੜਾ ਸਾਨੂੰ ਲੈ ਕੇ ਤੁਰਿਆ ਹੋਇਆ ਵਾ।
ਮਤਲਬ ਕਿ ਕਿਸ ਤਰੀਕੇ ਨਾਲ ਮਤਲਬ ਕਿ ਕੰਮ ਦਾ ਜ਼ਿਆਦਾ ਲੋਡ ਆ?
ਜੇ ਅਸੀਂ ਕੰਮ ਕਰਦੇ ਆ ਤਾਂ ਸਾਨੂੰ ਕਹਿੰਦੇ ਤੇ ਕੰਮ ਨਹੀਂ ਕਰਦੇ। ਇੰਨ- ਇੰਨੇ ਬੰਦੇ ਵੀ ਇੰਨੇ ਘੱਟ ਆ ਤੇ ਜੋ ਉੱਨੀ ਸੌ ਛਿਆਨਵੇਂ ਚ ਰੱਖੇ ਪਏ, ਉਸ ਤੋਂ ਬਾਅਦ ਕੋਈ ਬੰਦਾ ਨਹੀਂ ਰੱਖਿਆ।
ਬੰਦੇ ਘੱਟ ਆ।
ਤਾਂ ਹੁਣ ਤੁਸੀਂ ਮੰਗ ਕੀ ਕਰਦੇ?
ਮੰਗ ਅਸੀਂ ਇਹੀ ਕਰਦੇ ਕਿ ਸਾਡੇ ਬੱਚੇ ਗਾਂਹ ਮਿਲੇ, ਭਰਤੀ ਕੀਤੀ ਜਾਵੇ।
ਨਾ ਭਰਤੀ ਕੀਤੀ ਜਾਵੇ।